ਕੀ colonel ਬਾਠ ਮਾਮਲਾ Back Fire ਕਰ ਗਿਆ? ਕੀ ਸੁਪਰੀਮ ਕੋਰਟ ਹੁਣ ਕੋਈ ਵੱਖਰਾ ਐਲਾਨ ਕਰਨ ਜਾ ਰਿਹਾ ਹੈ? ਅੱਜ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਹੈ ਔਰ ਜਿਹੜੀ ਪੇਸ਼ੀ ਹੈ, ਜਿਹੜੀ ਸੁਣਵਾਈ ਹੈ, ਉਹ ਹੋਣ ਜਾ ਰਹੀ ਹੈ ਇੱਕ ਪਟੀਸ਼ਨ ਦੇ ਆਧਾਰ ਦੇ ਉੱਤੇ, ਜੋ ਪਟੀਸ਼ਨ ਮੁਲਜ਼ਮ ਪੁਲਿਸ ਮੁਲਾਜ਼ਮ ਦੇ ਵੱਲੋਂ ਦਾਇਰ ਕੀਤੀ ਗਈ ਹੈ, ਇੰਸਪੈਕਟਰ ਦੇ ਵੱਲੋਂ ਦਾਇਰ ਕੀਤੀ ਗਈ ਹੈ ਔਰ ਉਸ ਪਟੀਸ਼ਨ ਦੇ ਉੱਤੇ ਅੱਜ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ। ਹੁਣ ਤੱਕ ਇਹ ਮਾਮਲਾ ਹਾਈ ਕੋਰਟ ਵਿੱਚ ਰਿਹਾ। ਹਾਈ ਕੋਰਟ ਦੀਆਂ ਜੋ ਸਿਫਾਰਸ਼ਾਂ ਸੀ, ਉਸ ਆਧਾਰ ਦੇ ਉੱਤੇ CBI ਨੂੰ ਇਹ ਜਾਂਚ ਸੌਂਪ ਦਿੱਤੀ ਗਈ, ਪਰ ਹੁਣ ਕੀ CBI ਦੇ ਕੋਲੋਂ ਇਹ ਜਾਂਚ ਵਾਪਸ ਲੈ ਲਈ ਜਾਵੇਗੀ? ਸੁਪਰੀਮ ਕੋਰਟ ਦੇ ਵੱਲੋਂ ਕਿਹੜਾ ਫੈਸਲਾ ਸੁਣਾਇਆ ਜਾਵੇਗਾ? ਸਾਰਾ ਕੁਝ ਇਹਦੇ ਉੱਤੇ ਨਿਰਭਰ ਕਰ ਰਿਹਾ ਹੈ। ਦਰਅਸਲ ਜੇ ਇਸ ਕੇਸ ਦੀ ਗੱਲ ਕਰੀਏ ਤਾਂ CBI ਦੇ ਕੋਲ 16 ਜੁਲਾਈ ਨੂੰ ਜਾਂਚ ਸੌਂਪ ਦਿੱਤੀ ਜਾਂਦੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ 16 ਜੁਲਾਈ ਨੂੰ ਆਉਂਦਾ ਹੈ, CBI ਨੂੰ ਇਸ ਦੀ ਜਾਂਚ ਸੌਂਪ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। CBI ਜਾਂਚ ਖਿਲਾਫ ਸੁਪਰੀਮ ਕੋਰਟ ਪਹੁੰਚ ਚੁੱਕਿਆ ਹੈ ਮੁਲਜ਼ਮ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ। ਸੁਪਰੀਮ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਜ਼ਰੀਏ ਇਸ ਜਾਂਚ ਨੂੰ CBI ਕੋਲੋਂ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ। ਅੱਜ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਹੋਵੇਗੀ, ਅੱਜ ਇਸ ਮਾਮਲੇ ਦੀ ਸੁਣਵਾਈ ਇਨਫੈਕਟ ਹੋਵੇਗੀ ਔਰ ਇਸ ਸੁਣਵਾਈ ਤੋਂ ਬਾਅਦ ਇਸ ਕੇਸ ਦੀ ਸਾਰੀ ਜਿਹੜੀ ਰੂਪਰੇਖਾ ਆ, ਉਹ ਦੁਬਾਰਾ ਬਦਲ ਸਕਦੀ ਹੈ। ਹਾਲਾਂਕਿ ਕਾਫੀ ਦੇਰ ਤੋਂ ਪਰਿਵਾਰ ਮੰਗ ਕਰ ਰਿਹਾ ਸੀ CBI ਜਾਂਚ ਦੀ ਔਰ ਆਖਿਰ ਜਦੋਂ CBI ਜਾਂਚ ਹੁਣ ਸ਼ੁਰੂ ਹੋਈ ਹੈ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ ਗਈ ਹੈ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਦੇ ਵੱਲੋਂ ਔਰ ਇਸ ਪਟੀਸ਼ਨ ਜ਼ਰੀਏ ਮੰਗ ਕੀਤੀ ਗਈ ਹੈ ਕਿ CBI ਜਾਂਚ ਵਾਪਸ ਲੈ ਲਈ ਜਾਵੇ। ਹੁਣ ਵੇਖਣ ਦੀ ਗੱਲ ਹੈ ਕਿ ਕੀ CBI ਜਾਂਚ ਵਾਪਸ ਲੈ ਲਈ ਜਾਵੇਗੀ, ਕੀ ਇਹ ਜਾਂਚ ਦੁਬਾਰਾ ਪੰਜਾਬ ਪੁਲਿਸ ਨੂੰ ਸੌਂਪ ਦਿੱਤੀ ਜਾਵੇਗੀ, ਇਸ ਉੱਤੇ ਸੁਪਰੀਮ ਕੋਰਟ ਦਾ ਫੈਸਲਾ ਕੀ ਆਉਂਦਾ ਹੈ। ਜਿਵੇਂ ਕਿ ਦੱਸਿਆ, ਇਹ ਫੈਸਲਾ ਇਸ ਕੇਸ ਦੀ ਰੂਪਰੇਖਾ, ਇਸ ਦੀ ਨੁਹਾਰ ਬਦਲ ਸਕਦਾ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।